ਉਹੀ ਬਾਈ ਆਪਣੇ ਕੋਲੇ ਫੇਰ ਗੁਰਬਰਾੜ ਬਲੌਗਸ।
ਕੁੱਤੇ ਦਾ ਵੀਜ਼ਾ ਲੱਗ ਗਿਆ, ਮੈਂ ਚੱਲੇ ਸਮਝ ਐਨ ਬਈ ਚੜ੍ਹਦੀ ਕਲਾ, ਤੁਸੀਂ ਦੱਸੋ?
ਕਿਵੇਂ ਬਾਈ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਠੀਕ ਆ ਬਾਈ? ਆ ਦੇਖੋ, ਉਹ ਉੱਥੋਂ ਤਾਂ ਹੀ ਪੱਥਰ ਗਏ ਆ ਬਾਈ, ਉਹ ਚਿੱਬੇ ਹੋਏ ਪਏ ਆ ਨਾ ਜਿਹੜੇ ਸੜਕਾਂ ਦੇ ਸਾਈਡਾਂ ਤੇ ਲੱਗੇ ਹੋਏ ਹੈਗੇ ਨਾ, ਆ ਪੱਥਰ ਪੁੱਥਰ ਚੱਕ ਕੇ ਇਹਨਾਂ ਨੇ ਸਾਈਡ ਤੇ ਕਰੇ ਹੋਏ ਹੈਗੇ ਸਾਰੇ। ਇੱਥੇ ਆਹ ਲੈਂਡ ਸਲਾਈਡ ਇਧਰੋਂ ਹੋਈ ਆ।
तुम्हारा हमारे यहाँ का साफ पानी पानी
ਇਹ ਪਾਣੀ ਦੀ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ ਜੀ ਇੱਥੇ?
बहुत साल हो गए तो पानी कहाँ पानी नहीं है यहाँ।
ਤੇ ਇਦਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ, ਕਿੰਨੇ ਸਾਲ ਹੋ ਗਏ ਇਦਾਂ ਪਾਣੀ ਆਉਂਦੇ ਨੂੰ? ਪੰਦਰਾਂ ਸਾਲ। ਬਾਈ ਪੂਰਾ ਖਤਰਨਾਕ ਮੋੜ ਆ, ਪੂਰੀ ਫੁੱਲ ਚੜਾਈ ਆ। ਆ ਜਾ ਆ ਜਾ, ਸਾਈਡ ਤੇ ਰੱਖ ਮਾੜਾ ਆ, ਟਰੱਕ ਟਰੁੱਕ ਆ ਜਾਂਦਾ ਕਈ ਵਾਰੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕੀ ਤਰੀਕ ਜੀ ਤੇ ਦਿਨ ਬੁੱਧਵਾਰ। ਰਾਤ ਆਪਾਂ ਤੁਹਾਨੂੰ ਪਤਾ ਇਸ ਜਗ੍ਹਾ ਤੇ ਸੁੱਤੇ ਸੀਗੇ, ਤਿੰਨ ਕੁ ਵਜੇ ਸੋਏ ਸੀਗੇ ਤੇ ਲਗਭਗ ਹੁਣ ਟਾਈਮ ਸਾਢੇ ਪੰਜ ਦਾ ਗਾ ਤੇ ਢਾਈ ਤਿੰਨ ਘੰਟੇ ਆਪਾਂ ਨੀਂਦ ਲੈ ਲਈ। ਤੇ ਅੱਜ ਦਾ ਜਿਹੜਾ ਸਫ਼ਰ, ਅੱਜ ਆਪਾਂ ਹਜੇ ਪੰਜਾਹ ਕਿਲੋਮੀਟਰ ਦਾ ਸਫ਼ਰ ਆਪਣਾ ਪਿਆ ਗਾ, ਉਹਦੇ 'ਚ ਜ਼ਿਆਦਾ ਚੜ੍ਹਾਈ ਹੈਗੀ। ਤੇ ਹੁਣ ਆਪਾਂ ਇੱਥੋਂ ਜਿਹੜਾ ਆਪਣਾ ਸਫ਼ਰ ਅੱਗੇ ਦਾ ਜਾਰੀ ਕਰਦੇ ਹਾਂ ਜੀ। ਟਾਈਮ ਬਾਈ ਸਾਢੇ ਪੰਜ ਦਾ ਹੋਇਆਗਾ ਤੇ ਦਿਨ ਦੇਖ ਲਓ ਤੁਸੀਂ ਕਿੰਨਾ ਪੂਰਾ ਚਿੱਟਾ ਦਿਨ ਚੜਿਆ ਹੋਇਆ ਹਨਾ। ਤੇ ਸਾਹਮਣੇ ਜੋ ਉਸ ਪਹਾੜ ਤੇ ਦੇਖੋਗੇ ਤਾਂ ਉੱਥੇ ਧੁੱਪ ਵੀ ਨਿਕਲੀ ਹੋਈ ਆ। ਤੇ ਲੋਕ ਦੇਖੋ ਬਈ ਯਾਰ ਆਪਦੇ ਆਪਦੇ ਕੰਮ ਧੰਦਿਆਂ ਨਿਕਲ ਗਏ, ਦੁਕਾਨਾਂ ਖੁੱਲ ਚੁੱਕੀਆਂ ਨੇ ਇੰਨੀ ਜਲਦੀ, ਇੰਨੀ ਸੁਨੇਹਾ। ਜਿਵੇਂ ਆਪਣੀ ਪੰਜਾਬ ਚ ਲੁਧਿਆਣੇ ਵਾਲੀ ਮਾਰਕੀਟ ਹੈ ਨਾ, ਘੱਟੋ ਘੱਟ ਦਸ ਗਿਆਰਾਂ ਵਜੇ ਤੋਂ ਪਹਿਲਾਂ ਨਹੀਂ ਖੁੱਲਦੀ ਕੋਈ ਵੀ। ਬਠਿੰਡੇ ਵਾਲੀ ਮਾਰਕੀਟ ਵੀ ਇਦਾਂ ਹੀ ਆ। ਤੇ ਯਾਰ ਬੜੀ ਜਲਦੀ ਇੱਕ ਇੱਥੇ ਹੁਣ ਬੱਚਾ ਖੜਾ ਸੀ ਨਾ, ਉਹ ਸਕੂਲ ਵੀ ਭੱਗ ਗਿਆ। ਉਹ ਉਹ ਕਹਿੰਦਾ ਮੇਰਾ ਸੱਤ ਵਜੇ ਸਕੂਲ ਲੱਗਣਾ ਤੇ ਇੱਥੋਂ ਸਿਰਫ ਸੱਤ ਕਿਲੋਮੀਟਰ ਹੀ ਆ ਕਹਿੰਦਾ। ਤੇ ਪਤਾ ਨਹੀਂ ਕਿਉਂ ਬਈ ਇੰਨੀ ਜਲਦੀ ਨਾ ਲੋਕ। ਚੱਲ ਤਾਂ ਵਧੀਆ ਗੱਲ ਆ, ਚੱਲ ਸੁਨੇਹਾ ਉੱਠਣਾ ਨਾ, ਸਭ ਕੁਝ ਸੁਨੇਹਾ ਕਰਨਾ। ਆ ਆ ਗਿਆ ਉਹ ਮੁੰਡਾ ਆ ਜਿਹੜਾ ਸਕੂਲ ਜਾਂਦਾ ਹੈ, ਹਜੇ ਇੱਥੇ ਹੀ ਆ ਫਿਰਦਾ। ਸਕੂਲ ਜਾ ਰਹੇ ਹੋ ਹੈਂ ਇਤਨੀ ਜਲਦੀ? ਪੇਪਰ ਅੱਜ? ਹਾਂ, ਮੈਂ ਤੁਹਾਨੂੰ ਪਹਿਲੇ ਦੱਸਿਆ ਜੀ, ਇਹ ਕਹਿੰਦਾ ਸੀ ਅੱਜ ਮੇਰਾ ਪੇਪਰ ਹੈਗਾ। ਦੇਖੋ ਅੱਜ ਦਾ ਜਿਹੜਾ ਸਫ਼ਰ ਹੈ ਜੀ ਆਪਣਾ ਜਾਰੀ ਹੋ ਚੁੱਕਿਆ ਹੈਗਾ। ਤੇ ਸਵੇਰ ਸਵੇਰੇ ਹਜੇ ਚਾਹ ਵੀ ਨਹੀਂ ਪੀਤੀ ਨਾ ਮੂੰਹ ਧੋਤਾਗਾ, ਸਫ਼ਰ ਜਾਰੀ ਹੋ ਗਿਆ। ਤੇ ਸਾਹਮਣੇ ਵਿਊ ਦੇਖੋ ਤੁਸੀਂ ਕਿੰਨਾ ਵਧੀਆ, ਧੁੱਪ ਨਿਕਲੀ ਹੋਈ ਹੈਗੀ। ਤੇ ਹਜੇ ਇਧਰ ਪਹਾੜ ਦਾ ਕਰਕੇ ਧੁੱਪ ਇੱਧਰ ਨਹੀਂ ਆਈ, ਇੱਧਰ ਛਾਂ ਪਈ ਆ। ਸਾਹਮਣੇ ਦੇਖੋ ਧੁੱਪ, ਤੇ ਆਪਣੇ ਸਾਥੀ ਹੋ ਜਾਂਦੇ ਅੱਗੇ। ਹੁਣ ਧੁੱਪ ਆ ਜਿਹੜੀ ਸਿੱਧੀ ਆਪਣੇ ਵੱਲ ਹੋ ਗਈ। ਤੇ ਇੱਕ ਵਾਰੀ ਸਵੇਰੇ ਸਵੇਰੇ ਤੁਸੀਂ ਵੀ ਅਲਕਨੰਦਾ ਨਦੀ ਦੇ ਦਰਸ਼ਨ ਕਰ ਲਓ। ਵੈਸੇ ਤਾਂ ਤੁਹਾਨੂੰ ਬਹੁਤ ਵਾਰੀ ਦਰਸ਼ਨ ਕਰਾਤੇ, ਰਾਤ ਵੀ ਹਨਾ, ਕੱਲ ਸਾਰਾ ਦਿਨ ਦਿਖਾਈ ਗਏ, ਤੇ ਅੱਜ ਵੀ ਇੱਕ ਵਾਰੀ ਹੋਰ ਜਿਹੜੇ ਆ ਦਰਸ਼ਨ ਕਰ ਲਓ। ਇਹ ਨਾਲ ਨਾਲ ਹੀ ਆਪਣੇ ਚੱਲ ਰਹੀ ਹੈਗੀ।
ਆ ਦੋਸਤੋ, ਜਿਹੜਾ ਤੁਸੀਂ ਆ ਬਾਈ ਰੋਡ ਦੇਖੀ ਜਾਂਦੇ ਹੋ ਨਾ, ਇਹ ਤਿੰਨ ਤੋਂ ਚਾਰ ਸਾਲ ਪਹਿਲਾਂ ਨਾ, ਹੁਣ ਜਿੰਨਾ ਰੋਡ ਆ ਨਾ, ਇਦੋਂ ਅੱਧਾ ਰੋਡ ਸੀਗਾ, ਇਦੋਂ ਹਾਫ ਹੀ ਸੀਗਾ। ਤੇ ਰਾਤ ਨੂੰ ਨੌਂ ਵਜੇ ਤੋਂ ਬਾਅਦ ਕੋਈ ਵੀ ਇਸ ਰੋਡ ਤੇ ਆ ਨਹੀਂ ਸਕਦਾ ਸੀ ਸਾਧਨ ਲੈ ਕੇ। ਕੋਈ ਐਮਰਜੈਂਸੀ ਹੁੰਦਾ ਸੀਗਾ ਜਿਹੜਾ ਆ ਜਾ ਸਕਦਾ ਸੀਗਾ, ਤੇ ਵੈਸੇ ਟਰੱਕਾਂ ਟਰੁੱਕਾਂ ਵਾਲੇ ਹਨਾ ਕੋਈ ਵੀ ਤੇ ਕੋਈ ਯਾਤਰਾ ਨਹੀਂ ਕਰ ਸਕਦਾ ਸੀ ਰਾਤ ਨੂੰ ਨੌਂ ਵਜੇ ਤੋਂ ਬਾਅਦ। ਤੇ ਹੁਣ ਇਹ ਡਬਲ ਹੋਇਆਗਾ ਤੇ ਹੁਣ ਰਾਤ ਨੂੰ ਸਾਰਾ ਟ੍ਰੈਫਿਕ ਚੱਲਦੀ ਰਹਿੰਦੀ ਹੈ, ਜਿੱਦਾਂ ਆਪਾਂ ਵੀ ਰਾਤ ਨੂੰ ਇਸ ਇਸੇ ਰੋਡ ਤੇ ਚੱਲਦੇ ਰਹੇ ਆ ਨਾ। ਤੇ ਪਹਿਲਾਂ ਨਹੀਂ ਸੀਗਾ ਇਦਾਂ, ਪਹਿਲਾਂ ਇਦਾਂ ਨਹੀਂ ਚੱਲਣ ਦਿੰਦੇ ਸੀਗੇ। ਹੁਣ ਆਈ ਆ ਬਾਈ ਬਿਲਕੁਲ ਖਤਰਨਾਕ ਚੜ੍ਹਾਈ, ਜਿਹੜੇ ਕਹਿੰਦਾ ਡਾਟ ਪਵਾ ਤਾਂ ਡਾਟ, ਉਹ ਕੰਮ ਹੈਗਾ। ਸਾਹਮਣੇ ਉਹ ਗੱਡੀ ਮੁੜੀ ਆ ਨਾ, ਉੱਥੇ ਮੋੜ ਹੈਗਾ, ਤੇ ਉਹ ਗੱਡੀ ਪਤਾ ਕਿੱਧਰ ਦੀ ਜਾਊਗੀ? ਇੱਥੋਂ ਦੀ ਆ ਉੱਪਰ। ਬਿਲਕੁਲ ਪੂਰੀ ਖੜਮੀ ਚੜ੍ਹਾਈ ਆ ਬਾਈ, ਪੂਰੀ ਖੜਮੀ ਚੜ੍ਹਾਈ। ਜਿਹੜੇ ਵਾਲੇ ਆਪਣੇ ਵਾਲੇ ਸਾਈਕਲ ਆ ਨਾ, ਇਹ ਤਾਂ ਬਾਈ ਪੈਡਲ ਮਾਰ ਕੇ ਤਾਂ ਚੱਲ ਹੀ ਨਹੀਂ ਸਕਦੇ, ਕਿਉਂਕਿ ਵੀਹ ਕਿਲੋ ਦਾ ਤਾਂ ਲਗਭਗ ਸਾਈਕਲ ਹੋਊਗਾ ਤੇ ਵੀਹ ਕਿਲੋ ਆਪਣੇ ਕੋਲੇ weight ਹੋਊਗਾ। ਤੇ ਆਹ ਹਿਮਾਚਲੀ ਬਾਈ ਆ, ਪੈਦਲ ਯਾਤਰਾ ਕਰ ਰਹੇ ਆ ਧਾਮਾਂ ਦੀ। ਜੈ ਹੋ ਜੀ, ਜੈ ਹੋ। ਪੈਦਲ ਯਾਤਰਾ ਕਰ ਰਹੇ ਆ ਤੇ ਆਪਾਂ ਸਾਈਕਲਾਂ ਤੇ, ਆਪਣੇ ਸਾਥੀ ਥੋੜੇ ਪਿੱਛੇ ਆ, ਤੇ ਇਕੱਠੇ ਚੱਲਾਂਗੇ ਫਿਰ, ਇਕੱਠਿਆਂ ਦਾ ਹੀ ਡਾਟ ਪਊਗਾ ਉਧਰ ਤਾਂ ਨੂੰ। ਮੋੜ ਦੇਖੋ ਬਾਈ, ਪੂਰਾ ਖਤਰਨਾਕ ਮੋੜ ਆ, ਪੂਰੀ ਫੁੱਲ ਚੜਾਈ ਆ। ਆ ਜਾ ਆ ਜਾ, ਸਾਈਡ ਤੇ ਰੱਖ ਮਾੜਾ ਆ, ਟਰੱਕ ਟਰੁੱਕ ਆ ਜਾਂਦਾ ਕਈ ਵਾਰੀ। ਆ ਲੋਡ ਹੁੰਦੇ ਨਾ ਜਿਹੜੇ ਬਾਈ ਟਰੱਕ, ਉਹਨਾਂ ਦਾ ਪੈਂਦਾ ਡਾਟ। ਹੈ ਤਾਂ ਅਸੀਂ ਵੀ ਲੋਡ ਹੀ ਆਂਗੇ, ਸਾਡਾ ਵੀ ਪੈਂਦਾ ਡਾਟ ਤਾਂ। ਹੁਣ ਆਪਣਾ ਜਿਹੜਾ ਤੀਜਾ ਬੰਦਾ ਨਾ, ਉਹ ਥੋੜਾ ਜਿਹਾ ਮੱਠਾ ਚੱਲਦਾਗਾ, ਬਸ ਉਹਦਾ ਕਰਕੇ ਥੋੜਾ ਜਿਹਾ ਲੇਟ ਹੋ ਜਾਂਦੇ ਆ। ਸਾਥੀ ਆਪਣਾ ਰੱਖਣਾ ਤਾਂ ਨਾਲ ਹੀ ਹੈਗਾ, ਗਾਂਹ ਅੱਗੇ ਵੀ ਨਹੀਂ ਜਾ ਸਕਦੇ। ਹੁਣ ਸਾਨੂੰ ਐ ਨਹੀਂ ਪਤਾ ਇੱਥੇ ਕਿੰਨਾ ਟਾਈਮ ਉਹਦੀ ਵੇਟ ਕਰਨੀ ਪਊਗੀ। ਆਏ ਵਿਊ ਵੀ ਚੈੱਕ ਕਰੋ, ਵਿਊ ਵੀ ਪੂਰਾ ਚੰਗਾ ਗਾ ਤੇ ਮੋੜ ਵੀ ਪੂਰਾ ਚੰਗਾ ਗਾ। ਐਂ ਜਾਂਦੀਆਂ ਤਾਂ ਸਾਨੂੰ ਗੱਡੀਆਂ ਛੂਕਦੀਆਂ। ਆਹ ਰਸਤੇ ਦੇਖੋ ਬਾਈ ਤੁਸੀਂ ਕਿੰਨੇ ਖਤਰਨਾਕ ਆ। ਜਦੋਂ ਆਪਾਂ ਚਮੋਲੀ ਤੋਂ ਗੋਬਿੰਦ ਘਾਟ ਵੱਲ ਜਾਂਦੇ ਆ ਨਾ, ਤਾਂ ਰਾਹ 'ਚ ਕੁਛ ਐਦਾਂ ਦੇ ਰਸਤੇ ਆਉਂਦੇ ਹੈਗੇ, ਜਿੱਥੇ ਰਾਤ ਰੂਤ ਨੂੰ ਰੁਕਣ ਬਾਰੇ ਤਾਂ ਨਾ ਬੰਦਾ ਸੋਚ ਹੀ ਨਹੀਂ ਸਕਦਾ। ਪਤਾ ਨਹੀਂ ਕਿਹੜੇ ਵੇਲੇ ਪੱਥਰ ਤਾਂਹ ਤੋਂ ਆ ਕੇ ਟੋਟਣ 'ਚ ਵੱਜੇ। ਇਸ ਤਰ੍ਹਾਂ ਦੇ ਪਹਾੜ ਆ ਇੱਥੇ ਇਹ। ਆਹ ਦੇਖੋ, ਇਧਰਲੇ ਪਾਸੇ ਡਿੱਗੇ ਵੀ ਪਏ ਆ ਹਨਾ। ਇਹ ਮਾੜੇ ਮੋਟੇ ਕੰਕਰਾਂ, ਕੋਈ ਪੱਥਰ ਛੋਟਾ ਵੱਡਾ, ਬਸ ਇਹ ਡਿੱਗਦਾ ਹੀ ਰਹਿੰਦਾਗਾ। ਕੋਈ ਪਤਾ ਨਹੀਂ ਕਿਹਦੀ ਵਾਰੀ, ਕਿਹਦਾ ਨੰਬਰ ਇੱਥੇ ਲੱਗ ਜੇ। ਤੇ ਸੜਕ ਵੀ ਦੇਖ ਲਓ ਤੁਸੀਂ ਕਿਸ ਟਾਈਪ ਦੀ ਆ। ਸੜਕ ਦੇਖੋ ਪਹਿਲਾਂ ਚੈੱਕ ਕਰੋ, ਸੜਕ ਵੀ ਖਰਾਬ ਆ, ਬਣੀ ਨਹੀਂ ਹੋਈ ਚੰਗੀ ਤਰ੍ਹਾਂ। ਇੱਧਰ ਦੇਖੋ ਬਾਈ ਪਾਣੀ ਕਿਵੇਂ ਜਾਂਦਾ, ਪੂਰਾ ਤੇਜ਼ ਆ ਪਾਣੀ ਦਾ ਵਹਾਅ।
ਤੇ ਰਸਤਾ ਵੀ ਪੂਰਾ ਖਤਰਨਾਕ। ਜ਼ਿਆਦਾ ਲੋਡ ਵਾਲੀਆਂ ਗੱਡੀਆਂ ਬਈ, ਟਰੱਕ ਟਰੁੱਕ ਤਾਂ ਹਨਾ ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੀ ਆ ਕੰਮ। ਇੱਕ ਤਾਂ ਰਾਹ ਪੂਰਾ ਸੂਰਾ ਤੇ ਉੱਪਰੋਂ ਉਹ ਪਹਾੜ ਵੀ ਨੀਵਾਂ ਗਾ, ਜਿਹੜਾ ਆ ਹੈਗਾ ਨਾ ਇਹ ਨੀਵਾਂ ਪਹਾੜ ਲੱਗ ਜਾਂਦਾ ਹੋਊਗਾ ਨਾਲ। ਤੇ ਮੋੜ ਵੀ ਇਹ ਖਤਰਨਾਕ ਆ, ਮੁੜਦਾ ਵੀ ਨਹੀਂ ਹੋਣਾ। ਵੱਡਾ ਟਰਾਲਾ ਟਰੂਲਾ ਤੇ ਇੱਥੇ ਮੁਸ਼ਕਲ ਹੀ ਆ ਕੰਮ। ਐਦਾਂ ਦੇ ਐਦਾਂ ਦੇ ਟੱਪ ਜਾਂਦੇ ਆ ਬਸ। ਛੇ ਚੱਕੀ ਹੋਈ ਆਪਣੀ ਤੇ ਜਾਂ ਬਲੈਰੋ ਪਿਕਅਪ ਉਹ ਜਾਂਦੀਆਂ ਸ਼ੂਕ ਦੀਆਂ। ਦੋਸਤੋ, ਟਾਈਮ ਪੌਣੇ ਨੌ ਦਾ ਹੋ ਗਿਆਗਾ ਤੇ ਜਿਹੜਾ ਕਿ ਆਪਣੇ ਫੋਨ ਤੇ ਬਾਈ ਪਾਵਰ ਬੈਂਕ ਨਾ ਬਿਲਕੁਲ ਲੋ ਹੋ ਗਏ। ਜਿਵੇਂ ਆਪਾਂ ਰਾਤ ਗੁਰੂ ਘਰ 'ਚ ਨਹੀਂ ਸੀਗੇ ਨਾ, ਤੁਹਾਨੂੰ ਪਤਾ ਹੀ ਆ ਕਿੱਥੇ ਸੁੱਤੇ ਸੀਗੇ, ਤੇ ਉਹਦਾ ਕਰਕੇ ਫੋਨ ਵਗੈਰਾ ਸਾਰਾ ਕੁਝ ਆਪਣੇ ਤਿੰਨੇ ਜਾਣਿਆਂ ਦੇ ਲੋ ਆ ਗਏ। ਤੇ ਚੜ੍ਹਾਈ ਵੀ ਕਾਫੀ ਟਾਈਮ ਤੋਂ ਆ ਰਹੀ ਆ ਤੇ ਨਾ ਹੀ ਕੋਈ ਦੁਕਾਨ ਆਈ ਆ ਤੇ ਨਾ ਹੀ ਕੁਝ ਹੋਰ ਆਇਆ ਜਿੱਥੇ ਆਪਾਂ ਚਾਰਜ ਲਾ ਦਈਏ। ਕੋਈ ਕਿਸੇ ਦਾ ਘਰ ਵੀ ਆ ਜੇ ਨਾ, ਆਪਾਂ ਉੱਥੇ ਵੀ ਚਾਰਜ ਲਾ ਦਾਂਗੇ। ਤੇ ਜਲਦੀ ਜਲਦੀ ਆਵੇ ਹਨਾ, ਆਪਣੇ ਫੋਨ ਬੰਦ ਹੋਣ ਵਾਲੇ ਆਗੇ। ਕੌੜੀਆ ਪਿੰਡ 'ਚ ਪਹੁੰਚ ਕੇ ਆਪਾਂ ਨੂੰ ਚਾਰਜਿੰਗ ਪੁਆਇੰਟ ਮਿਲ ਗਿਆ। ਉਹ ਬਾਈ ਜੀ ਕਹਿੰਦੇ ਆਪਣੀ ਦੁਕਾਨ 'ਚ ਚਾਰਜ ਲਾ ਲਓ ਤੇ ਦਸ ਵੀਹ ਮਿੰਟ ਨਾ ਫੋਨ ਫਾਨ ਚਾਰਜ ਕਰਕੇ ਫਿਰ ਚੱਲਦੇ ਆਂ। ਤੇ ਇੱਕ ਤੁਹਾਨੂੰ ਇੱਧਰ ਦਿਖਾਵਾਂ ਪਾਣੀ ਕਿੱਦਾਂ ਭਰਦੇ ਆ ਲੋਕ। ਪੀਣ ਵਾਲਾ ਪਾਣੀ ਇਸ ਤਰ੍ਹਾਂ ਦਾ ਆਉਂਦਾ ਬਾਈ, ਤੇ ਟੈਂਕ ਭਰ ਕੇ ਆਉਂਦਾਗਾ ਤੇ ਕੰਪਨੀ ਵਾਲੇ ਆ ਗਏ ਹਨਾ। ਮੈਂ ਪੁੱਛਿਆ ਸਰਕਾਰੀ ਆ, ਕਹਿੰਦੇ ਨਹੀਂ ਕੰਪਨੀ ਵਾਲਿਆਂ ਦਾ ਪਾਣੀ ਹੈ ਤੇ ਚਾਰਜ ਵਗੈਰਾ ਕੋਈ ਨਹੀਂ ਤੇ ਫ੍ਰੀ ਪਾਣੀ ਆ। ਐਦਾਂ ਢੋਲੀਆਂ ਵਗੈਰਾ 'ਚ ਪਾਣੀ ਜਿਹੜਾ ਭਰਦੇ ਹੈਗੇ। ਪੀਣ ਵਾਲਾ ਸਾਫ਼ ਬਿਲਕੁਲ ਵਧੀਆ ਪਾਣੀ ਆ।
तुम्हारे से तो हमारे यहाँ का साफ पानी। यहाँ पानी नहीं है।
ਪਾਣੀ ਦੀ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ ਜੀ ਇੱਥੇ?
बहुत साल हो गए ये तो पानी कहाँ पानी नहीं है यहाँ।
ਤੇ ਇਦਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ, ਕਿੰਨੇ ਸਾਲ ਹੋ ਗਏ ਇਦਾਂ ਪਾਣੀ ਆਉਂਦੇ ਨੂੰ?
पंद्रह साल। पंद्रह साल हो गए से खाते हैं हम पानी।
ਪੰਦਰਾਂ ਸਾਲ। ਉਸਤਾਦ ਜੀ ਪੰਦਰਾਂ ਸਾਲ
हम खुद चलाते हैं टैंकर को।
ਖੁਦ ਟੈਂਕਰ ਚਲਾਉਂਦੇ ਹੋ? ਦੋਸਤੋ, ਇਹਨਾਂ ਨੂੰ ਪੰਦਰਾਂ ਸਾਲ ਹੋ ਗਏ ਲਗਭਗ ਇਦਾਂ ਪਾਣੀ ਭਰਦਿਆਂ ਨੂੰ। ਤੇ ਮੈਂ ਇਹਨਾਂ ਦੇ ਘਰ ਦਿਖਾਦਾ, ਉਹ ਸਾਹਮਣੇ ਉੱਪਰ ਘਰ ਹੈ ਹਨਾ, ਤੇ ਸਾਹਮਣੇ ਪਹਾੜ ਆ। ਸਵੇਰ ਦਾ ਵਿਊ ਬਹੁਤ ਚੰਗਾ ਹੁੰਦਾ ਹੋਊਗਾ, ਤੁਸੀਂ ਇਹ ਗੱਲ ਮੰਨ, ਉਹ ਸਾਰੇ ਮੰਨਦੇ ਹੈਗੇ। ਤੇ ਪਰ ਜਿਹੜੇ ਆ ਬਾਈ
करते करते हमारी हालत भी खराब हो गई है, तबीयत खराब हो चुकी है हमारी, दवाई लेने जा रहे हैं हम।
ਠੀਕ ਆ ਬਾਈ, ਲੈ ਆਓ। ਤੇ ਆਪਾਂ ਜੰਗ ਕਰਦੇ ਸੀਗੇ ਗੱਲ ਵੀ ਵਿਊ ਬਹੁਤ ਚੰਗਾ ਗਾ, ਪਰ ਜਿਹੜੀਆਂ ਦੁੱਖ ਤਕਲੀਫਾਂ ਆਉਂਦੀਆਂ ਹਨਾ ਉਹ ਵੀ ਇਹਨਾਂ ਨੂੰ ਪਤਾ। ਜਿਵੇਂ ਆਪਣੇ ਪੰਜਾਬ 'ਚ ਸਭ ਕੁਝ ਹਨਾ ਪੱਧਰਾ ਇਲਾਕਾ ਬਹੁਤ ਬਈ, ਪੰਜਾਬ ਵਰਗੀ ਰੀਸ ਨਹੀਂ ਹੈਗੀ। ਤੇ ਆਪਾਂ ਹੁਣ ਫੋਨ ਫਾਨ ਚਾਰਜ ਕਰ ਲਈਏ ਦਸ ਮਿੰਟ। ਸਫ਼ਰ ਦੇ ਵਿੱਚ ਆਹ ਚੀਜ਼ ਤੁਹਾਡੇ ਕੋਲੇ ਹੋਣੀ ਬਾਈ ਬਹੁਤ ਜ਼ਰੂਰੀ ਆ, ਐਕਸਟੈਂਸ਼ਨ ਬੋਰਡ। ਤੇ ਕਿਉਂਕਿ ਆਪਣੇ ਕੋਲੇ ਜਿਹੜੇ ਵੀ ਦਸ ਵੀਹ ਮਿੰਟ ਹੈ ਨਾ, ਇੱਕੋ ਸੱਟੇ ਸਾਰਾ ਕੁਝ ਚਾਰਜ ਲੱਗ ਜੂਗਾ। ਤੇ ਨਹੀਂ ਪਲੱਗ ਬਈ ਇਦਾਂ ਦੀ ਜਗ੍ਹਾ ਤੇ ਤੁਹਾਨੂੰ ਇੱਕ ਹੀ ਬੜੀ ਮੁਸ਼ਕਲ ਨਾਲ ਮਿਲਦਾ। ਪਾਵਰ ਬੈਂਕ ਵਿੱਚ ਫੋਨ ਫਾਨ ਸਭ ਕੁਝ ਚਾਰਜ ਲੱਗ ਜੂ, ਜਿਹੜੇ ਵੀ ਦਸ ਵੀਹ ਮਿੰਟ ਆ ਸਭ ਕੁਝ ਚਾਰਜ ਹੋ ਜੂ। ਇਹ ਹੋਣਾ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਚੀਜ਼ ਹੈਗੀ ਇਹ।
ਦੇਖੋ ਜੀ, ਇੱਕ ਪਾਵਰ ਬੈਂਕ ਚਾਰਜ ਲੱਗਿਆ ਪਿਆ, ਦੂਜਾ ਫੋਨ, ਤੀਜਾ ਆਪਣਾ ਕੈਮਰਾ GoPro, ਤੇ ਆਹ ਪਾਵਰ ਬੈਂਕ, ਆਹ ਫੋਨ ਲੱਗਿਆ ਪਿਆ ਚਾਰਜ, ਤੇ ਇੱਕ ਜਿਹੜੇ ਫੋਨ ਨਾਲ ਵੀਡੀਓ ਬਣ ਰਹੀ ਹੈ ਇਹ ਚਾਰਜ ਹੋ ਗਿਆ। ਇਹ ਬੋਰਡ ਦੇ ਐਨੇ ਫਾਇਦੇ ਆ ਬਾਈ, ਸਾਰਾ ਕੁਝ ਇਕੱਠੇ ਚਾਰਜ ਲੱਗ ਜਾਂਦਾਗਾ। ਅੱਜ ਆਪਾਂ ਸਵੇਰੇ ਜਲਦੀ ਤੋਂ ਅੱਜ ਸਵੇਰੇ ਆਪਾਂ ਬਾਈ ਜਲਦੀ ਚੱਲੇ ਸੀਗੇ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਿ ਰਸਤਾ ਆਪਾਂ ਕੱਢਣਾ ਹੈਗਾ ਛੇਤੀ ਛੇਤੀ ਸਫ਼ਰ, ਤੇ ਖਾਦਾ ਪੀਤਾ ਕੁਛ ਹੈ ਨਹੀਂ, ਟਾਈਮ ਦਸ ਵੱਜ ਗਏ ਤੇ ਚੜਾਈ ਚੜਾਈ ਜਾਂਦੇ ਆ ਨਾ ਸਾਈਕਲ ਤੇ, ਭੁੱਖ ਲੱਗਦੀ ਆ ਬਾਈ। ਤੇ ਅੱਜ ਆਪਣਾ ਨਿਸ਼ੂ ਭਰਾ ਕਹਿੰਦਾ ਮੈਂ ਤੁਹਾਨੂੰ ਕਹਿੰਦਾ ਮੈਗੀ ਬਣਾ ਕੇ ਖਵਾਉਣਾਗਾ। ਤੇ ਨਿਸ਼ੂ ਜੀ ਬਣੂਗੀ ਟੇਸਟੀ ਵਧੀਆ ਮੈਗੀ?
ਹਾਂਜੀ ਸਰ। ਉਹ ਮੈਂ ਕਿਹਾ ਵੀਰੇ ਮੈਗੀ ਤਾਂ ਇਹੋ ਜਿਹੀ ਬਣਾ ਕੇ ਬਣਾ ਲਈ ਹੈ ਨਾ, ਪਹਾੜਾਂ ਦੇ ਇੰਨੀ ਕੈਂਪਿੰਗ ਕਰ ਕਰਕੇ ਮੈਗੀਆਂ ਹੀ ਬਣਾਈਆਂ ਅਸੀਂ, ਹੋਰ ਰੋਟੀਆਂ ਰਾਟੀਆਂ ਤਾਂ ਬਣਾਉਂਦੇ ਹੀ ਨਹੀਂ ਸੀ ਜੀ।
ਹਾਂ ਹਾਂ, ਤੇ ਪਹਿਲਾਂ ਬਾਬੇ ਦੀ ਕਿਰਪਾ ਨਾਲ ਨਾ ਗੁਰੂ ਘਰ ਆਉਂਦੇ ਰਹੇ, ਹੁਣ ਕੱਲ ਦਾ ਕੱਲ ਆਇਆ ਸੀ ਗੁਰੂ ਘਰ, ਹੁਣ ਵਿੱਚ ਕੋਈ ਰਸਤੇ 'ਚ ਆਇਆ ਨਹੀਂਗਾ, ਅੱਗੇ ਮਿਲੂਗਾ।
ਬਹੁਤ ਵਧੀਆ ਬਣਾਈ। ਹੁਣ ਆਉਣਾ ਵੀ ਨਹੀਂ ਹੈ ਜੀ, ਅੱਗੇ ਅੱਗੇ ਮਿਲੂਗਾ ਜੀ।
ਉਹ ਇੱਕ ਗੁਰੂ ਘਰ ਆਊ ਹੁਣ ਜੋਸ਼ੀ ਮਠ ਤੇ ਦੂਜਾ ਇੱਕ ਗੋਬਿੰਦ ਘਾਟ ਆਊ।
ਇੱਕ ਆਊਗਾ ਗੋਬਿੰਦ ਘਾਟ, ਇੱਕ ਆਊਗਾ ਗੋਬਿੰਦ ਧਾਮ, ਫਿਰ ਉਸ ਤੋਂ ਬਾਅਦ ਧਾਮਾਂ ਦਾ ਧਾਮ ਹੇਮਕੁੰਟ ਸਾਹਿਬ, ਜਿੱਥੇ ਤੁਸੀਂ ਮਤਲਬ ਪੂਰਾ ਤੁਹਾਨੂੰ ਦਿਖਾਵਾਂਗੇ A to Z।
Maggi ਦੇ ਚਾਰ ਪੈਕਟ ਆਪਣੇ ਕੋਲੇ ਬਚੇ ਆ ਬਾਈ, ਤੇ ਗਾਂਹ ਦੇਖਾਂਗੇ ਹੋਰ ਲੈ ਲਾਂਗੇ ਹਨਾ। ਹਜੇ ਤਾਂ ਮੈਗੀ ਬਣੀ ਹੈਗੀ, ਤੇ ਤੁਸੀਂ ਗਾਂਹ ਅੱਗੇ ਦੇਖਿਓ ਜਿੱਥੇ ਬਿਲਕੁਲ ਕੁਝ ਵੀ ਨਾ ਹੋਇਆ ਹਨਾ, ਤੇ ਉੱਥੇ ਰੋਟੀ ਰਾਟੀ ਆਪਾਂ ਸਾਰਾ ਕੁਝ ਆਪ ਹੀ ਕਰਨਾ, ਕਿਉਂਕਿ ਆਪਣੇ ਬੈਗ ਦੇ ਵਿੱਚ ਨਾ ਬੈਗਾਂ 'ਚ ਇਹਨਾਂ 'ਚ ਪਰਾਂਤ ਹੋ ਗਈ, ਚਕਲਾ, ਬੇਲਣਾ, ਆਟਾ ਆਟਾ ਲੈਣਾਗਾ, ਸੌਰੀ ਆਟਾ ਮੁੱਕਿਆ ਹੋਇਆਗਾ, ਤੇ ਬਾਕੀ ਤਵਾ, ਇਦਾਂ ਦਾ ਸਾਰਾ ਸਮਾਨ ਬਾਈ ਆਪਣੇ ਕੋਲੇ ਆ।
ਆਲੂ ਪਰੌਂਠੇ, ਸਬਜ਼ੀਆਂ, ਸਭ ਕੁਝ ਬਣੇਗਾ, ਰਾਜਮਾ।
ਤੁਹਾਨੂੰ ਕੀ ਪਤਾ ਆਪਾਂ ਘੱਟ ਖਰਚੇ 'ਚ ਘੁੰਮਦੇ ਆ ਹਨਾ, ਤੇ ਆਪ ਦਾ ਹੀ ਖਾਣਾ ਬਣਾ ਕੇ ਹਨਾ ਰੋਟੀ ਟੁੱਕ ਵਧੀਆ, ਉਹ ਹੀ ਵਧੀਆ ਹੁੰਦਾ ਗਾ, ਤੇ ਉਹੀ ਖਾਂਦੇ ਆਗੇ।
तो आपका भाई जो है अभी मैगी बना रहा है, क्योंकि सुबह से कुछ भी नहीं खाया था। तो अभी प्याज देखो हमने कितने डाल दिए हैं, क्योंकि हम हैं हबशी लोग, दबा के प्याज ही खा लेंगे भाई, मैगी ना मिली तो। बढ़िया मैगी बना के भाई को खिलाते हैं। भाई कहता मैगी खाई नहीं, फिर मैंने कहा आज भाई को खिलाते हैं पहाड़ों वाली मैगी। खाओगे भाई?
ਜ਼ਰੂਰ ਖਾਵਾਂਗੇ ਜੀ, ਜ਼ਰੂਰ।
और आप भाई?
ਹੈ ਬਾਬਾ ਜੀ, ਸੰਦੀਪ ਕਰਿਓ ਕਿਰਪਾ ਕਰਾਂ। ਲਓ ਬਈ ਨਿਸ਼ੂ ਦੀ ਬਣਾਈ ਮੈਗੀ, ਤੇ ਖਾ ਕੇ ਦੇਖਦੇ ਆ ਕਿੱਦਾਂ ਬਣਾਈ ਵਾ। ਗੰਡੇ ਗੁੰਡੇ ਪਾਏ ਆ ਪੂਰੇ ਵਧੀਆ। ਆਏ ਹਾਏ।
ਬਾਬੇ ਦਾ ਨਾਮ ਲੈ ਕੇ ਜੀ ਇੱਕ ਵਾਰੀ ਫੇਰ ਆਪਾਂ ਸਫ਼ਰ ਜਿਹੜਾ ਸ਼ੁਰੂ ਕਰ ਦਿੱਤਾਗਾ। ਤੇ ਧੁੱਪ ਥੋੜੀ ਜਿਹੀ ਅੱਜ ਤਿੱਖੀ ਹੈਗੀ, ਕਿਉਂਕਿ ਉਚਾਈ ਤੇ ਆ ਨਾ, ਤੇ ਧੁੱਪ ਜ਼ਿਆਦਾ ਲੱਗਦੀ ਹੈਗੀ। ਤੇ ਸਾਹਮਣੇ ਚੜ੍ਹਾਈ ਵੀ ਆ ਗਈ ਤੇ ਧੁੱਪ ਵੀ ਹੈਗੀ ਆ। ਇੱਕ ਆਪਾਂ ਵੀ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀਗੀ ਹਨਾ, ਤੇ ਤੁਹਾਨੂੰ ਦਿਖਾਏ ਸੀਗੇ ਉਹ ਸਰੀਏ ਜੇ ਲਾਈ ਜਾਂਦੇ ਸੀਗੇ ਹਨਾ, ਵੀ ਪਹਾੜ ਜਿਹੜਾ ਖਿਸਕਣ ਤੋਂ ਹੁੰਦਾ, ਜਾਲ ਜੂਲ ਨਾਲ ਬੰਨ ਦਿੰਦੇ ਆ ਉਹ। ਤੇ ਅੱਜ ਮੈਂ ਤੁਹਾਨੂੰ ਉਹ ਥੋੜਾ ਨੇੜੇ ਤੋਂ ਦਿਖਾਉਣਾਗਾ, ਤੇ ਮੇਰੀ ਆਵਾਜ਼ ਨਹੀਂ ਆਉਣੀ ਕਿਉਂਕਿ ਉੱਥੇ ਸ਼ੋਰ ਬਹੁਤ ਹੋਈ ਜਾਂਦਾ ਮਸ਼ੀਨਾਂ ਦਾ। ਉਧਰੋਂ ਦੋਸਤੋ ਮਸ਼ੀਨ ਚੱਲਦੀ ਹੈ ਜਿਹੜੀ ਸੱਲ ਕਰਦੀ ਹੈ ਹਨਾ, ਤੇ ਇਧਰੋਂ ਬਾਈ ਕੰਟਰੋਲ ਕਰਦਾਗਾ। ਆਹ ਸਰੀਏ ਆ ਉਹ ਜਿਹੜੇ ਵਿੱਚ ਇਹਦੇ ਗੱਡੇ ਜਾਂਦੇ ਹੈਗੇ, ਤੇ ਉੱਤੋਂ ਦੀ ਫਿਰ ਜਾਲ ਪੈ ਜਾਂਦਾਗਾ। ਬਹੁਤ ਮਜ਼ਬੂਤ ਆ ਬਾਈ ਇਹ ਕੰਮ। ਕੱਲ ਵੀ ਤੁਹਾਨੂੰ ਦਿਖਾਇਆ ਸੀ, ਅੱਜ ਇਹ ਆਪਾਂ ਨੂੰ ਥੋੜਾ ਨੇੜੇ ਹੀ ਮਿਲ ਗਏ। ਤੇ ਕਿੰਨਾ ਰਿਸਕੀ ਕੰਮ ਹੈਗਾ ਹਨਾ, ਤੇ ਮਜਬੂਰੀਆਂ ਕਰਨੀਆਂ ਪੈਂਦੀਆਂ। ਦੇਖੋ ਬਾਈ ਕਿੱਥੇ ਖੜਾਗਾ, ਕਿੰਨਾ ਰਿਸਕੀ ਹੈਗਾ। ਉਹ ਦੇਖੋ ਕਿੱਧਰ ਜਾ ਰਿਹਾ ਉਹ ਤੁਹਾਡੀ ਨੂੰ, ਉਹ ਦੇਖੋ ਬਾਈ। भाई ये गवर्नमेंट काम होता है या प्राइवेट जी?
गवर्नमेंट।
गवर्नमेंट जी। तो आपको पे वगैरह भी गवर्नमेंट ही देती है?
हम्म, गवर्नमेंट से कॉन्टेक्ट होता है।
अच्छा, कॉन्ट्रैक्ट होता है, ठेका। ठीक है। ਟਾਈਮ ਬਾਈ ਬਾਰਾਂ ਵੱਜ ਗਏ ਤੇ ਜੋਸ਼ੀਮਠ ਹਜੇ ਪੈਂਤੀ ਕਿਲੋਮੀਟਰ ਹੋਰ ਪਿਆਗਾ, ਜਿਹੜੀ ਕਿ ਲਗਾਤਾਰ ਬਾਈ ਚੜ੍ਹਾਈ ਹੈਗੀ। ਚੜ੍ਹਾਈ ਤੁਸੀਂ ਦੇਖ ਲਓ, ਪੂਰੀ ਖੜਮੀ ਆ, ਸਿੱਧੀ ਚੜ੍ਹਾਈ, ਬਸ ਐਸੇ ਲੋਟੇ ਆਈ ਜਾਂਦੇ ਆ, ਕੋਈ ਢਲਾਨ ਤਾਂ ਆਈ ਨਹੀਂ ਹੈਗੀ। ਤੇ ਤੁਸੀਂ ਜੇ ਬਾਈ ਆਉਣਾਗਾ, ਇੱਕ ਤਾਂ ਨਾ ਪਾਣੀ ਦਾ ਪ੍ਰਬੰਧ ਕੋਲੇ ਰੱਖੋ, ਇਸ ਰੋਡ ਤੇ ਨਾ ਪਾਣੀ ਥੋੜਾ ਜਿਹਾ ਘੱਟ ਹੈਗਾ, ਪਾਣੀ ਘੱਟ ਮਿਲਦਾ। ਤੇ ਬਾਕੀ ਟਾਈਮ ਨਾਲ ਚੱਲਣਾਗਾ, ਕਿਉਂਕਿ ਰਸਤਾ ਜ਼ਿਆਦਾ ਚੜ੍ਹਾਈ ਵਾਲਾ ਥੋੜਾ ਜਿਹਾ। ਟਾਈਮ ਨਾਲ ਚੱਲ ਕੇ ਤੇ ਟਾਈਮ ਨਾਲ ਹੀ ਆਪਦੇ ਟਿਕਾਣੇ ਤੇ ਪਹੁੰਚਣਾਗਾ। ਆਪਾਂ ਵੀ ਅੱਜ ਟਾਈਮ ਨਾਲ ਹੀ ਚੱਲਿਆਂਗੇ ਤੇ ਦੇਖਦੇ ਹਾਂ ਟਾਈਮ ਨਾਲ ਆਪਣਾ ਪਹੁੰਚਿਆ ਜਾਊ ਕਿ ਨਾ, ਕਿਉਂਕਿ ਆਪਣਾ ਤਾਂ ਬਾਈ ਇਹ ਪੈਦਲ ਯਾਤਰਾ ਹੀ ਹੈਗੀ, ਸਾਈਕਲ ਤਾਂ ਵੈਸੇ ਬਸ ਨਾਲ ਰੋੜੀ ਜਾਂਦੇ ਆਂਗੇ, ਆਏ ਤਾਂ ਆਪਣੀ ਪੈਦਲ ਯਾਤਰਾ ਹੀ ਆ ਸਾਰੀ। ਤੇ ਬਾਬੇ ਦਾ ਨਾਂ ਲੈ ਕੇ ਗਰਮੀ ਬਹੁਤ ਅੱਜ, ਤੇ ਅੱਗੇ ਨੂੰ ਤੁਰਦੇ ਆਂਗੇ ਫਿਰ।
ਤੇ ਇੱਕ ਗੱਲ ਹੋਰ ਬਾਈ, ਅਸੀਂ ਕੱਲ ਦੇ ਨਹਾਤੇ ਹੋਏ, ਅੱਜ ਨਹਾਤੇ ਨਹੀਂ ਤਾਂ ਹੋਰ ਹੀ ਗੰਦਾ ਜਿਹਾ ਫੀਲ ਹੋਈ ਜਾਂਦਾ, ਪਸੀਨਾ ਆਈ ਜਾਂਦਾਗਾ। ਤੇ ਐਡੇ ਐਡੇ ਉੱਚੇ ਪਹਾੜ ਆ ਹਨਾ ਬਾਈ, ਕੋਈ ਝਰਨਾ ਨਹੀਂਗਾ, ਕੋਈ ਪਾਣੀ ਦੀ ਤਿੱਪ ਨਹੀਂ ਹੈਗੀ ਆਉਂਦੀ, ਉਹ ਬੰਦਾ ਨਹਾ ਨੂੰ ਹੀ ਲਏ ਠੰਡੇ ਪਾਣੀ ਨਾਲ ਹਨਾ, ਕੋਈ ਝਰਨਾ ਹਜੇ ਤੱਕ ਕੁਛ ਨਹੀਂ ਆਇਆ। ਤੇ ਅੱਗੇ ਦੇਖਦੇ ਆ ਕੋਈ ਆਇਆ ਤਾਂ ਤੁਹਾਨੂੰ ਦਿਖਾਵਾਂਗੇ, ਫਿਰ ਨਹਾਵਾਂ ਨੂਵਾਂਗੇ ਉੱਥੇ। ਮੀਂਹ ਆ ਚੁੱਕਿਆ ਦੋਸਤੋ ਤੇ ਆਪਾਂ ਟ੍ਰੈਫਿਕ 'ਚ ਫਸੇ ਹੋਏ ਆ। ਜਲਦੀ ਜਲਦੀ ਆਪਾਂ ਕੋਈ ਜਗ੍ਹਾ ਲੱਭਣੀ ਆ ਜਿੱਥੇ ਆਪਣਾ ਸਮਾਨ ਨਾ ਭਿੱਜੇ। ਹਜੇ ਘੱਟ ਹੀ ਆ ਵੈਸੇ, ਜ਼ਿਆਦਾ ਨਹੀਂ ਹੈਗਾ ਮੀਂਹ। ਪਹਿਲਾਂ ਗਰਮੀ ਬਹੁਤ ਸੀ ਤੇ ਤਾਂ ਹੀ ਲੱਗਦਾ ਮੀਂਹ ਆ ਗਿਆ। ਇੱਕ ਦਵਾਈ ਕੋਈ ਨਹੀਂ ਆ ਰਹੀ ਤੇ ਮੀਂਹ ਆ ਗਿਆ ਸੀਗਾ, ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀ। ਤੇ ਆ ਬਾਈਆਂ ਕੋਲੇ ਸਾਈਕਲ ਇੱਥੇ ਲਾਇਆਗਾ ਤੇ ਆਪਣੇ ਸਾਥੀ ਆ ਜਿਹੜੇ ਪਿੱਛੇ ਖੜੇ ਆ ਆਉਂਦੇ ਹੈਗੇ। ਤੇ ਬਸ ਇੱਕ ਦੀ ਦਿੱਕਤ ਆ ਰਹੀ ਆ ਬਾਈ, ਜਦੋਂ ਬੈਠਦੇ ਆ ਨਾ ਕਿਤੇ ਵੀ ਨੀਂਦ ਆਉਂਦੀ ਹੈਗੀ, ਕਿਉਂਕਿ ਤਿੰਨ ਰਾਤਾਂ ਹੋ ਗਈਆਂ ਲਗਾਤਾਰ ਹਨਾ, ਚੱਜ ਨਾਲ ਸੁੱਤੇ ਨਹੀਂ ਗਏ। ਘੰਟਾ, ਅੱਧਾ ਘੰਟਾ ਤੇ ਦੋ ਘੰਟੇ, ਤਿੰਨ ਘੰਟੇ ਬਸ, ਇਹ ਤੋਂ ਵੱਧ ਨਹੀਂ ਸੁੱਤੇ ਹੈਗੇ। ਤੇ ਜਿੱਥੇ ਬੈਠ ਜਾਂਦੇ ਆ ਬਸ ਨੀਂਦ ਆਉਣ ਲੱਗ ਜਾਂਦੀ ਆ, ਹੋਰ ਕੋਈ ਚੱਕਰ ਨਹੀਂ। ਪਰਮਾਤਮਾ ਦੀ ਕਿਰਪਾ ਨਾਲ ਸਰੀਰ ਸਾਰਾ ਓਕੇ ਆ ਤੇ ਸਾਈਕਲ ਵੀ ਆਪਣਾ ਓਕੇ ਆ, ਸਾਥੀ ਵੀ ਓਕੇ ਆ। ਤੇ ਮੀਂਹ ਹਟਣ ਤੋਂ ਬਾਅਦ ਅਗਲਾ ਸਫ਼ਰ ਆ ਜਿਹੜਾ ਆਪਾਂ ਜਾਰੀ ਕਰਦੇ ਆਂਗੇ। ਜਦੋਂ ਬਾਈ ਆਪਾਂ ਚਮੋਲੀ ਤੋਂ ਜੋਸ਼ੀਮਠ ਜਾਂਦੇ ਆ ਨਾ, ਤਾਂ ਰਸਤੇ 'ਚ ਤਕੜੀ ਲੈਂਡ ਸਲਾਈਡ ਹੋਈ ਹੋਈ ਆ ਤੇ ਕੰਮ ਚੱਲੀ ਜਾਂਦਾ ਗਾਹਾਂ, ਉਹ ਦੇਖੋ। ਤੇ ਰਸਤਾ ਵੀ ਪੂਰਾ ਸੂਰਾ ਕੀ ਹੈਗਾ। ਤੇ ਜਿਹੜੇ ਵੀ ਵੀਰ ਆਉਂਦੇ ਆ ਨਾ ਧਿਆਨ ਨਾਲ ਆਉਣ, ਵੈਸੇ ਤਾਂ ਕਲੀਅਰ ਕਰੀ ਜਾਂਦੇ ਹੈਗੇ। ਆਹ ਦੇਖੋ, ਆਹ ਲੈਂਡ ਸਲਾਈਡ ਹੋਈ ਆ, ਇਹ ਕਾਫੀ ਦਿਨ ਵੈਸੇ ਪਹਿਲਾਂ ਹੋਈ ਆ, ਹੁਣ ਨਹੀਂ ਹੋਈ। ਹੁਣ ਤਾਂ ਇਹਨਾਂ ਨੇ ਸਾਰਾ ਕਲੀਅਰ ਕੀਤਾ ਹੋਇਆ, ਟ੍ਰੈਫਿਕ ਟਰੂਫਿਕ ਐਂ ਚੱਲੀ ਜਾਂਦੀ ਜੀ, ਉਦਾਂ ਕੋਈ ਚੱਕਰ ਨਹੀਂ ਹੈਗਾ। ਇਹ ਕਾਫੀ ਦਿਨ ਪਹਿਲਾਂ ਦੀ ਹੋਈ ਹੋਈ ਹੈਗੀ ਲੈਂਡ ਸਲਾਈਡ। ਤੇ ਆਹ ਰਸਤਾ ਇਹ ਟੁੱਟ ਵੀ ਗਿਆ ਸੀ, ਉਹਨਾਂ ਨੇ ਥੋੜਾ ਜਿਹਾ ਕਲੀਅਰ ਕੀਤਾ ਹੋਇਆ, ਵਧੀਆ ਹੁਣ ਤਾਂ ਠੀਕ ਕੀਤਾ ਹੋਇਆ। ਓ ਭਰਾਵੋ ਚੜਾਈ ਦੇਖੋ ਜੀ, ਚੜਾਈ ਉਹ ਜਾਂਦੀ ਆ ਸਿੱਧੀ ਉੱਪਰ ਨੂੰ। ਚੱਲ ਨਿਸ਼ੂ ਬਾਈ, ਕੋਚ ਸਾਹਿਬ ਤੁਸੀਂ ਅੱਗੇ ਲੱਗੋ। ਉਹ ਦੇਖੋ ਬਾਈ ਗੱਡੀਆਂ ਕਿੱਥੇ ਜਾਈ ਜਾਂਦੀਆਂ, ਦੇਖਦੀਆਂ। ਪੂਰੀ ਫੁੱਲ ਚੜਾਈ ਆ ਬਾਈ, ਪੂਰੀ ਫੁੱਲ ਚੜਾਈ। ਅੱਗੇ ਵੀ ਵੀਰੇ ਆਹ ਇੱਕ ਹੋਰ ਲੈਂਡਸਲਾਈਡ ਹੋਈ ਹੋਈ ਆ। ਵੈਸੇ ਕਲੀਅਰ ਰਸਤੇ ਕਲੀਅਰ ਕਰੇ ਪਏ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਪਰ ਕੰਮ ਹੈ ਖਤਰੇ ਵਾਲਾ ਹੀ ਹੈ, ਖਤਰੇ ਦਾ ਘੁੱਗੂ ਬੋਲ ਗਿਆ ਨਹੀਂ। ਆਹ ਦੇਖੋ ਉੱਥੋਂ ਤਾਂ ਹੀ ਪੱਥਰ ਗਏ ਆ ਬਈ, ਉਹ ਚਿੱਬੇ ਹੋਏ ਪਏ ਆ ਨਾ ਜਿਹੜੇ ਸੜਕਾਂ ਦੇ ਸਾਈਡਾਂ ਤੇ ਲੱਗੇ ਹੋਏ ਹੈਗੇ ਨਾ, ਆ ਪੱਥਰ ਪੁੱਥਰ ਚੱਕ ਕੇ ਇਹਨਾਂ ਨੇ ਸਾਈਡ ਤੇ ਕਰੇ ਹੋਏ ਹੈਗੇ ਸਾਰੇ। ਇੱਥੇ ਆਹ ਲੈਂਡਸਲਾਈਡ ਇਧਰੋਂ ਹੋਈ ਆ, ਆਹ ਪੱਥਰ ਪੁੱਥਰ ਸਾਰਾ ਕੁਝ ਪਿਆ ਉਵੇਂ। ਅੱਜ ਰਾਸਤੇ ਦੇ ਵਿੱਚ ਬਾਈ ਸਾਨੂੰ ਦੂਸਰੀ ਵਾਰੀ ਮੀਂਹ ਆ ਗਿਆ। ਤੇ ਹੁਣ ਆਪਾਂ ਜਿਹੜੇ ਸਾਈਕਲ ਲਾਏ ਆ, ਬੱਸ ਸਟਾਪ ਬਣਿਆ ਹੋਇਆ ਛੋਟਾ ਜਿਹਾ, ਤੇ ਉਹਦੇ ਅੰਦਰ ਖੜਾ ਤੇ ਗਏ। ਤੇ ਇੱਕ ਜਿਹੜਾ ਬੜੀ ਬੜੀ ਗਲਤੀ ਹੋ ਗਈ ਨਾ ਆਪਣੇ ਤੋਂ, ਆਪਣੀ ਤਰਪਾਲ ਡਿੱਗ ਪਈ, ਉਹਦੀ ਬੜੀ ਕਮੀ ਮਹਿਸੂਸ ਹੁੰਦੀ ਹੈ ਜਦੋਂ ਮੀਂਹ ਆਉਂਦਾਗਾ। ਕਿ ਨਹੀਂ ਤਾਂ ਜਿੱਥੇ ਮਰਜ਼ੀ ਲਾ ਦਿੰਦੇ, ਆਪਦਾ ਤਾਂ ਕੋਈ ਚੱਕਰ ਨਹੀਂ, ਕਿਉਂਕਿ ਜੇ ਬੈਗ ਬੂਗ ਭਿੱਜ ਗਏ ਬਾਈ, ਹੁਣ ਤਾਂ ਇਹ ਤੀਹ ਚਾਲੀ ਕਿਲੋ ਦਾ ਕੰਮ ਹੀ ਹੈਗਾ ਸਾਈਕਲ ਸਣੇ, ਤੇ ਫਿਰ ਕੁਆਂਟਲ ਕੁਆਂਟਲ ਦੇ ਹੋ ਜਾਣਗੇ, ਫਿਰ ਜਮੀ ਨਹੀਂ ਤੁਰਨੇ। ਤੇ ਤਰਪਾਲ ਆਪਾਂ ਨੂੰ ਹੋਰ ਲੈਣੀ ਪਊਗੀ, ਸ਼ਹਿਰ ਆਏ ਤਾਂ ਦੇਖਦੇ ਹਾਂ ਕੋਈ ਤਰਪਾਲ ਲਵਾਂਗੇ।
ਮੀਂਹ ਤਾਂ ਬੰਦ ਹੋ ਗਿਆ ਬਾਈ, ਥੋੜਾ ਟਾਈਮ ਹੀ ਆਇਆਗਾ, ਥੋੜਾ ਹੀ ਆਇਆ ਸੀਗਾ ਤੇ ਪਰ ਹੁਣ ਸਲਾਹ ਆਪਣੀ ਰੈਸਟ ਕਰਨ ਦੀ ਬਣ ਗਈ। ਘੰਟਾ ਘੜੀ ਇੱਥੇ ਪੈਨੇ ਆ, ਕਿਉਂਕਿ ਨੀਂਦ ਥੋੜੀ ਜਿਹੀ ਜ਼ਿਆਦਾ ਤੰਗ ਕਰੀ ਜਾਂਦੀ ਹੈ। ਜਿੱਥੇ ਬੈਠਦੇ ਆ ਨਾ ਤਾਂ ਨੀਂਦ ਆਉਣ ਲੱਗ ਜਾਂਦੀ ਹੈਗੀ। ਦੋ ਤਿੰਨ ਦਿਨਾਂ ਤੋਂ ਚੰਗੀ ਤਰ੍ਹਾਂ ਸੁੱਤੇ ਨਹੀਂ ਹੁੰਦੇ, ਤੇ ਦੋ ਹੁਣ ਘੰਟਾ ਘੜੀ ਮਾੜਾ ਸੌਂ ਲਈਏ, ਫੇਰ ਜਿਹੜਾ ਅੱਗੇ ਦਾ ਸਫ਼ਰ ਆ ਫੇਰ ਦੇ ਕਰਾਂਗੇ ਜਾਰੀ ਆਪਾਂ। ਇੱਥੇ ਰੁਕੇ ਸੀਗੇ ਵੀ ਬਾਈ ਘੰਟਾ ਘੜੀ ਚੱਲ ਆਰਾਮ ਕਰ ਲਾਂਗੇ, ਤੇ ਪਰ ਕੁਛ ਨਹੀਂ ਹੋਇਆ। ਮੀਂਹ ਆ ਗਿਆ ਬਾਈ, ਜਿਹਦਾ ਕਰਕੇ ਨਾ ਪਿਆ ਗਿਆ ਤੇ ਨਾ ਕੁਛ ਹੋਰ। ਸੰਦੀਪ ਦੇਖ ਲਓ ਪਾਲੇ ਮਰੀ ਜਾਂਦਾਗਾ। ਟਾਈਮ ਜੀ ਪੰਜ ਵੱਜ ਗਏ ਤੇ ਮੌਸਮ ਥੋੜਾ ਜਿਹਾ ਖਰਾਬ ਹੋਇਆ ਪਿਆਗਾ। ਐਨੀ ਉਚਾਈ ਤੇ ਆ ਕੇ ਮੌਸਮ ਤਾਂ ਖਰਾਬ ਹੋਣਾ ਬਣਦਾ ਹੀ ਹੈ ਨਾ। ਬਾਕੀ ਪਹਾੜੀ ਏਰੀਆ ਇੱਕਦਮ ਮੌਸਮ ਖਰਾਬ ਹੋ ਜਾਂਦਾ ਤੇ ਇੱਕਦਮ ਹੀ ਸਾਫ਼ ਹੋ ਜਾਂਦਾ ਗਾ। ਐਡੀ ਕੋਈ ਬਾਹਲੀ ਚਿੰਤਾ ਵਾਲੀ ਗੱਲ ਨਹੀਂ ਹੁੰਦੀ ਕਿ ਵੀ ਮੀਂਹ ਆ ਗਿਆ ਜੀ, ਮੀਂਹ ਆ ਗਿਆ। ਇਹ ਪਹਾੜੀ ਇਲਾਕਾ ਹੁੰਦੀ ਇਦਾਂ ਕੇ ਜੀ, ਮੌਸਮ ਕਦੇ ਸਾਫ਼ ਹੋ ਗਿਆ, ਕਦੇ ਖਰਾਬ ਹੋ ਗਿਆ। ਤੇ ਅੱਗੇ ਦਾ ਸਫ਼ਰ ਜਿਹੜਾ ਹੁਣ ਆਪਾਂ ਜਾਰੀ ਕਰ ਦਿਆਂਗੇ। ਇੱਕ ਵਾਰੀ ਮੀਂਹ ਰੁਕ ਚੁੱਕਿਆ। ਚੱਲੀਏ ਵੀਰ ਜੀ ਆਪਾਂ?
ਚਲੋ ਚਲੋ ਜੀ, ਕਣੀਆਂ ਪੈਰ ਤਾਂ ਨਹੀਂ ਰਹੀਆਂ ਜੀ?
ਨਹੀਂ ਨਹੀਂ, ਇੱਕ ਵਾਰੀ ਮੀਂਹ ਰੁਕਿਆ ਹੋਇਆਗਾ ਤੇ ਅੱਗੇ ਚੱਲਦੇ ਆਂ।
ਚਲੋ ਫਿਰ ਮਾੜਾ ਦੋ ਹਜ਼ਾਰ ਕਿਲੋਮੀਟਰ ਦਾ ਖਿੱਚ ਦਿੰਦੇ ਆ, ਫਿਰ ਜਾ ਕੇ ਪੈ ਜਾਂਦੇ ਆ,
ਹਾਂਜੀ ਹਾਂਜੀ, ਜਿੰਨਾ ਕੁ ਚੱਲਦੇ ਆ, ਜਿੰਨਾ ਕੁ ਸਫ਼ਰ ਨਿਕਲਦਾ ਉਹਨਾਂ ਕੁ ਤਾਂ ਕੱਢੀਏ। ਚਲੋ
ਕੋਈ ਚੱਕਰ ਨਹੀਂ।
ਦੋਸਤੋ, ਸਾਹਮਣੇ ਰੋਡ ਦੇਖੋ ਤੁਸੀਂ, ਦੇਖਦੇ ਆ ਤੁਹਾਨੂੰ ਉਹ ਰੋਡ? ਉੱਥੋਂ ਆਪਾਂ ਆਏ ਆ ਵੀਰੇ। ਬਹੁਤ ਚੜ੍ਹਾਈ ਸੀਗੀ, ਚੜ੍ਹਾਈ ਬਹੁਤ ਹੀ ਜ਼ਿਆਦਾ ਹੈਗੀ ਤੇ ਇੱਕ ਕਣਮਣ ਕਾਣੀ ਕਣਮਣ ਕਾਣੀ ਹੋਈ ਜਾਂਦੀ ਹੈਗੀ। ਆਹ ਦੇਖ ਲਓ ਆਪਣੇ ਮੈਟ ਮੂਟ ਜੇ ਭਿੱਜ ਗਏ ਹਨਾ, ਤਰਪਾਲ ਹੈ ਨਹੀਂ ਆਪਣੇ ਕੋਲੇ, ਤਰਪਾਲ ਡਿੱਗ ਪਈ ਸੀਗੀ। ਤੇ ਹੁਣ ਅੱਜ ਆਪਾਂ ਇੱਥੇ ਕਿਤੇ ਰਹਿਣ ਦੀ ਜਗ੍ਹਾ ਭਾਲ ਦਿਆਂਗੇ, ਛੱਤ ਵੀ ਕਿਤੇ ਮੀਂਹ ਮੂੰਹ ਨਾ ਪਵੇ ਹਨਾ, ਤੇ ਆਪਣਾ ਸਮਾਨ ਸਮੂਨ ਜਿਹੜਾ ਠੀਕ ਰਹੇ। ਜੋਸ਼ੀਮਠ ਆਪਣਾ ਜੀ ਪੱਚੀ ਕਿਲੋਮੀਟਰ ਰਹਿ ਗਿਆ ਸੀਗਾ ਤੇ ਰਸਤੇ 'ਚ ਗੁਰਦੁਆਰਾ ਸਾਹਿਬ ਮਿਲੇ ਹੈਗੇ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਮਾਰਗ। ਤੇ ਆਪਾਂ ਰੈਸਟ ਰੁਸਟ ਕਰਦੇ ਹਾਂ, ਥੱਕੇ ਪਏ ਆ, ਤੁਹਾਨੂੰ ਪਤਾ ਨਾ ਮੀਂਹ ਦਾ ਮੌਸਮ ਆ, ਮੌਸਮ ਵੀ ਖਰਾਬ ਹੋਇਆ ਪਿਆਗਾ। ਤੇ ਫਿਰ ਦੇਖਾਂਗੇ, ਇੱਕ ਵਾਰੀ ਰੈਸਟ ਕਰਦੇ ਆਂਗੇ ਇੱਥੇ ਗੁਰੂ ਘਰ 'ਚ। ਗੁਰਦੁਆਰਾ ਸਾਹਿਬ 'ਚ ਆਪਾਂ ਪਹੁੰਚ ਗਏ। ਸਤਿ ਸ਼੍ਰੀ ਅਕਾਲ ਬਾਬਾ ਜੀ। ਕੀ ਨਾਮ ਆ ਬਾਬਾ ਜੀ ਤੁਹਾਡਾ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ। ਬਾਬਾ ਜੀ, ਇਹ ਗੁਰਦੁਆਰਾ ਦੀ ਲੋਕੇਸ਼ਨ ਕਿਹੜੀ ਜਗ੍ਹਾ ਤੇ ਪੈਂਦਾ ਸਹੀ ਜੀ?
ਪਾਖੀ ਗੁਰਦੁਆਰਾ ਵੱਜਦਾ ਜੀ।
ਕਿਹੜਾ ਜੀ?
ਪਾਖੀ।
ਪਾਖੀ, ਪਾਖੀ, ਹਾਂਜੀ ਪਾਖੀ ਆ ਨਾ ਸ਼ਹਿਰ ਦਾ ਨਾਂ ਜੀ। ਤੇ ਰੋਡ ਦੇ ਉੱਤੇ ਹੀ ਗੁਰਦੁਆਰਾ, ਤੇ ਆ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਹੈਗੇ। ਸੰਗਤਾਂ ਹੁਣ ਆਉਣਗੀਆਂ ਨਾ, ਤੇ ਉਹਨਾਂ ਵਾਸਤੇ ਵੀ ਰੁਕਣ ਵਾਸਤੇ, ਰੈਸਟ ਰੁਸਟ ਕਰਨ ਵਾਸਤੇ। ਤੇ ਬਾਬਾ ਜੀ ਤੁਸੀਂ ਪਿੱਛੋਂ ਕਿਹੜਾ ਪਿੰਡ ਆ ਜੀ ਤੁਹਾਡਾ?
ਮੇਰਾ ਖਾਸ ਅੰਮ੍ਰਿਤਸਰ।
ਖਾਸ ਅੰਮ੍ਰਿਤਸਰ ਤੋਂ। ਤੇ ਇੱਥੇ ਕਿੰਨੇ ਸਾਲ ਹੋ ਗਏ ਰਹਿੰਦਿਆਂ ਨੂੰ?
ਮੈਂ ਦੋ ਸਾਲ ਹੋ ਗਏ ਨੇ।
ਦੋ ਸਾਲ ਹੋ ਗਏ।
ਪਹਿਲਾਂ ਮੈਂ ਉੱਧਰ ਰਹਿੰਦਾ ਸੀ ਗੋਬਿੰਦ ਘਾਟ।
ਪਹਿਲਾਂ ਗੋਬਿੰਦ ਘਾਟ 'ਚ ਰਹਿੰਦੇ ਸੀਗੇ ਜੀ, ਤੇ ਇੱਥੇ ਇਸ ਏਰੀਏ 'ਚ ਹੀ ਰਹਿੰਦੇ ਹੋ ਜੀ?
ਹਾਂ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਜੀ, ਧੰਨਵਾਦ ਤੁਹਾਡਾ।
ਆਪਾਂ ਅੱਜ ਦੀ ਰਾਤ ਬਈ ਇਸੇ ਗੁਰੂ ਘਰ 'ਚ ਰੁਕਾਂਗੇ। ਤੇ ਉਹੀ ਬਾਈ ਆਪਣੇ ਕੋਲੇ ਫੇਰ ਗੁਰਬਰਾੜ ਬਲੌਗਸ, ਕਿਵੇਂ ਬਾਈ?
ਕੁੱਤੇ ਦਾ ਵੀਜ਼ਾ ਲੱਗ ਗਿਆ
ਸਤਿ ਸ੍ਰੀ ਅਕਾਲ ਜੀ।
ਐਨ ਬਈ, ਚੜ੍ਹਦੀ ਕਲਾ, ਤੁਸੀਂ ਦੱਸੋ? ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਠੀਕ ਆ ਬਾਈ? ਤੇ
ਅਹ ਚੜ੍ਹਦੀ ਕਲਾ ਜਮੋਲ ਐ, ਕੁਦਰਤ ਨੂੰ ਦੇਖਦੇ ਹੋਏ ਹੌਲੀ ਹੌਲੀ ਆਨੰਦ ਮਾਣਦੇ ਹੋਏ ਆ ਰਹੇ ਹੈਗੇ।
ਸਫ਼ਰ ਵਧੀਆ ਰਿਹਾ?
ਸਫ਼ਰ ਵਧੀਆ। ਅਸੀਂ ਉੱਥੋਂ ਸੱਤ ਸੱਤ ਕਿਲੋਮੀਟਰ ਰੁਕਦੇ ਸੀ, ਦੋ ਕਿਲੋਮੀਟਰ ਆ ਪਿੰਡ ਦਾ ਹੋ ਗਿਆ, ਨੌ ਕਿਲੋਮੀਟਰ ਆ ਗਏ ਰੁਕਦੇ ਰੁਕਦੇ। ਉਹ ਪਿੱਛੇ ਗੁਰਦੁਆਰਾ ਸਾਹਿਬ ਵੀ, ਉੱਥੇ ਕੋਈ ਪ੍ਰਬੰਧ ਨਹੀਂ ਸੀਗਾ। ਅਹ ਕੀ ਗੜੀ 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 ਪਿੰਡ, ਉੱਥੇ ਵੀ ਕੋਈ ਪ੍ਰਬੰਧ ਨਹੀਂ ਸੀਗਾ।
ਅੱਛਾ, ਤੇ ਹੁਣ ਜਾਣਾ ਕਿ ਰੁਕੋਗੇ?
ਨਾ ਬਾਈ, ਰਾਤ ਨੂੰ ਸਫ਼ਰ ਨਹੀਂ ਕਰਨਾ ਜਿਹੜਾ ਉਹ ਨਹੀਂ।
ਤੇ ਬਾਈ ਦਾ ਸਾਈਕਲ ਆ ਖੜਾ ਗਾ, ਮਗਰ ਲਿਖਿਆ ਪੰਜਾਬ ਤੋਂ ਹੇਮਕੁੰਟ ਸਾਹਿਬ। ਤੇ ਅੱਜ ਇੱਥੇ ਹੀ ਰੁਕਣਗੇ ਇਹ, ਤੇ ਆਪਾਂ ਵੀ ਇਸੇ ਗੁਰੂ ਘਰ ਦੇ ਵਿੱਚ ਰੁਕਾਂਗੇ। ਤੇ ਆਪਾਂ ਚਾਰ ਸਾਈਕਲ ਇਹ ਹੋ ਗਏ, ਦੋ ਰਾਈਡਰ ਉਹ ਖੜੇ ਆ, ਦੋ ਸਾਈਕਲ ਉਹ ਖੜੇ ਆ ਜੀ, ਇਹ ਵੀ ਉਧਰ ਹੀ ਜਾ ਰਹੇ ਹੈਗੇ। ਸਾਈਕਲ ਆ ਬਾਈ ਆਪਾਂ ਆਪਣੇ ਉੱਪਰ ਹੀ ਚੜਾ ਲਏ, ਕਿਉਂਕਿ ਰਾਤ ਨੂੰ ਮੀਂਹ ਕਣੀ ਦਾ ਟਾਈਮ ਆ ਹਨਾ, ਕੋਈ ਪਤਾ ਨਹੀਂ ਤੇ ਸਮਾਨ ਸਾਲਾ ਪਿਲ ਜਾਊਗਾ। ਦੋ ਸਾਈਕਲ ਆਪਣੇ ਇਹ ਖੜੇ ਆ, ਤੇ ਉਹ ਬਾਈ ਦਾ ਸਾਈਕਲ ਗੁਰਬਰਾੜ ਦਾ, ਤੇ ਆਹ ਦੋ ਉਹਨਾਂ ਦੇ ਦੋ ਸਾਈਕਲ ਇਹ ਆ ਆ ਖੜੇ ਹੈਗੇ, ਤੇ ਸਮਾਨ ਸੱਲਾ ਪਿਆ। ਸੰਦੀਪ ਦਾ ਸਾਈਕਲ ਹਜੇ ਆ ਜਾ, ਲਿਆ ਲਿਆ ਸੰਦੀਪ, ਆ ਜਾ ਆ ਜਾ। ਸੋਹਣਾ ਬਈ ਆਪਾਂ ਇੱਧਰ ਉੱਪਰ ਹਾਲ ਚ ਹੈਗਾ। ਹਾਂ ਹਾਂ ਹਾਂ, ਆਹ ਹਾਲ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ। ਹੋਰ ਉੱਪਰ ਜਾਣਾ ਜੇ ਹੈ ਬ్రో? ਇਹ ਹਾਲ 'ਚ ਬਈ ਆਪਾਂ ਸੌਵਾਂਗੇ, ਤੇ ਇੱਥੇ ਸੌਣ ਲਈ ਜਗ੍ਹਾ ਵਾਧੂ ਆ ਹਨਾ। ਸੰਗਤਾਂ ਵਗੈਰਾ ਆਉਂਦੀਆਂ ਰਹਿੰਦੀਆਂ ਗੀਆਂ, ਸੰਗਤਾਂ ਹੇਮਕੁੰਟ ਸਾਹਿਬ ਨੂੰ ਜਾਣ ਵਾਲੀਆਂ। ਤੇ ਆ ਗੱਦੇ ਪਏ ਹੈਗੇ, ਉੱਧਰ ਵੀ ਕਾਫੀ ਗੱਦੇ ਪਏ ਹੈਗੇ। ਤੇ ਦੋ ਬਾਈ ਇੱਥੇ ਪਏ ਹੈਗੇ ਆਪਣੇ ਸਾਈਕਲਾਂ ਵਾਲੇ, ਟਰੈਵਲ ਵਾਲੇ, ਤੇ ਦੋ ਇੱਧਰ ਪਏ ਆ, ਤੇ ਤਿੰਨ ਇੱਥੇ ਪਏ ਆ ਆਪਾਂ। ਨਹੀਂ, ਇੱਥੇ ਇੱਕ ਹੀ ਆ ਸੌਰੀ, ਤੇ ਤਿੰਨ ਇੱਥੇ ਇੱਧਰ ਪਏ ਆ ਆਪਾਂ। ਅੱਜ ਆਪਾਂ ਬਾਈ ਗੁਰੂ ਘਰ ਦੇ ਵਿੱਚ ਰੁਕੇ ਹੋਏ ਆ, ਤੁਹਾਨੂੰ ਪਤਾ ਨਾ, ਤੇ ਪਾਖੀ ਆ ਇਹ ਲੋਕੇਸ਼ਨ ਦਾ ਨਾਮ ਪਾਖੀ ਹੈਗਾ। ਤੇ ਬੜੇ ਬਾਈਆਂ ਨੇ ਬਾਈ ਕਮੈਂਟ ਕਰੇ ਹਨਾ, ਤੇ ਵੀ ਰਾਤ ਨੂੰ ਸਫ਼ਰ ਨਹੀਂ ਕਰਨਾ, ਤੇ ਆਪਾਂ ਸਾਰੇ ਕਮੈਂਟ ਪੜ੍ਹੇ ਹਨਾ। ਤੇ ਅੱਜ ਆਪਾਂ ਬਾਈ ਰਾਤ ਨੂੰ ਸਫ਼ਰ ਨਹੀਂ ਕੀਤਾ, ਤੇ ਟਾਈਮ ਦੇ ਨਾਲ ਗੁਰੂ ਘਰ 'ਚ ਪਏ ਆਂਗੇ। ਤੇ ਕੱਲ੍ਹ ਤੋਂ ਆਪਾਂ ਦਿਨੇ ਸਫ ਸਫ਼ਰ ਹੀ ਕਰਨਾ ਗਾ, ਰਾਤ ਨੂੰ ਕਦੇ ਵੀ ਸਫ਼ਰ ਨਹੀਂ ਕਰਦੇ। ਤੇ ਜਿਹੜੇ ਵੀਰ ਬਲੌਗ ਦੇਖਦੇ ਆ ਨਾ, ਤੇ ਜੇ ਸਾਡਾ ਸਫ਼ਰ, ਸਾਡਾ ਦੇਸੀ ਸਾਈਕਲ ਦੇ ਸਫ਼ਰ ਤੁਹਾਨੂੰ ਵਧੀਆ ਲੱਗਦਾ, ਵੀਡੀਓ ਚੰਗੀਆਂ ਲੱਗਦੀਆਂ, ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਬਾਈ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।